ਦੇਹੀ ਗਾਵਾ ਜੀਉ। ਬਸੈ ਪੰਚ ਕਿਰਸਾਨਾ। ਮੈਂ ਸ਼ਰਵਣੋ ਰਸ ਪਤ ਫੇਰਾ ਅਬ ਕੀਤੇ ਕੋ। ਲੇਖਾ ਮੰਗੈ ਕਾਇਥ ਚੇਤੂਨਾ। ਕਰੀ ਕਰੀ ਕਾ ਲੇਖਾ ਮੰਗੈ ਕਾਇਥ। ਲੈ ਬਾਲਿਓ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦ।
ਉਹ ਉੱਪਰ ਆ ਜਾ। ਉਹਨੇ ਥੋੜਾ ਪਿੱਛੇ ਹਟਣਾ, ਉਹ ਤਾਂ ਵਿੱਚ ਆਊਗਾ। ਹਾਂ ਜੀ, ਲੈ। ਅੱਗੇ ਹੋ ਜਾ ਸੈਂਕੀ, ਅੱਗੇ ਹੋ ਜਾ ਵੀਰੇ।
ਪੌੜੀਆਂ ਦੇ ਸਾਰੇ ਮਿਲ ਕੇ ਕਰਦੇ ਆ। ਦਾਸ ਦੇ ਕੋਲੋਂ ਕੀਰਤਨ ਕਰਦੇ ਬੇਅੰਤ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਸਾਹਿਬ ਬਖਸ਼ਣ ਯੋਗ ਨੇ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਆਓ ਸਾਰੇ ਮਿਲ ਕੇ ਆਪਣੀ ਆਪਣੀ ਹਾਜ਼ਰੀ ਆਨੰਦ ਸਾਹਿਬ ਜੀ ਦੇ ਪਾਠ 'ਚ।
ਲੋਹਾਰਾ ਸਾਹਿਬ ਵਾਲੇ ਬਾਬਾ ਗੁਰਮੁਖ ਸਿੰਘ ਜੀ ਆਲੋਵਾਲ ਵਾਲੇ, ਉਹਨਾਂ ਨੂੰ ਬੇਨਤੀ ਹੈ, ਮੈਂ ਜਿਵੇਂ ਜਿਵੇਂ ਨਾਮ ਬੋਲੂੰਗਾ, ਸੰਤ ਸਮਾਜ ਦੇ ਜਿੰਨੇ ਮੇਰੇ ਕੋਲੇ ਨਾਮ ਪਹੁੰਚੇ ਲਵਾ ਕੇ ਗਏ ਨੇ। ਸੰਤ ਬਾਬਾ ਰਣਜੀਤ ਸਿੰਘ ਜੀ ਢਿੱਗੀ ਵਾਲੇ, ਬਾਬਾ ਜਸਵੀਰ ਸਿੰਘ ਜੀ ਮੂਣਖੇੜ ਵਾਲਿਆਂ ਦਾ ਜਥਾ ਪਹੁੰਚਿਆ ਹੈ ਔਰ ਸੰਤ ਬਾਬਾ ਭਗਵਾਨ ਸਿੰਘ ਜੀ ਬੇਗੋਵਾਲ ਵਾਲਿਆਂ ਦਾ ਜਥੇਦਾਰ ਬਾਬਾ ਗੁਰਮੇਲ ਸਿੰਘ ਜੀ ਪਹੁੰਚੇ ਨੇ, ਬਾਬਾ ਬਲਕਾਰ ਸਿੰਘ ਜੀ ਰਖੜਾ ਵਾਲ, ਗਿਆਨੀ ਪ੍ਰਿਤਪਾਲ ਸਿੰਘ ਜੀ ਦੂਖਨਿਵਾਰਨ ਸਾਹਿਬ ਵਾਲੇ, ਉਹ ਵੀ ਪਹੁੰਚੇ ਨੇ, ਬਾਬਾ ਰਾਜਾ ਰਾਜ ਸਿੰਘ ਜੀ ਕਾਲਚਰਾਣੀ ਵਾਲੇ, ਜਿਨ੍ਹਾਂ ਨੇ ਸਾਧ ਸੰਗਤ ਜੀ।
ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਨਾਮ ਮੇਰਾ ਆਧਾਰ ਮੇਰਾ, ਜਿਸ ਦੀ ਆਇ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ ਬਾਜੇ, ਸਚ ਸ਼ਬਦ ਤਿਸ ਘਰ ਸੁਭਾਗੈ।
ਹਰ ਸੁਭਾਗੈ।
ਦੀਵਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜੇ ਇਸ ਧਰਤੀ ਤੇ, ਪੰਜਾਬ ਦੀ ਤੇ ਬਹੁਤ ਸਾਰੀਆਂ ਰਿਆਸਤਾਂ ਦੇ ਹੋਏ ਆ, ਪਰ ਮੈਂ ਸਮਝਦਾ ਇਹ ਮਹਾਰਾਜਾ ਨਾਭਾ, ਮਹਾਰਾਜਾ ਰਿਪੂਦਮਨ ਸਿੰਘ ਇੱਕ ਧਰਮੀ ਰਾਜਾ ਸੀ। ਉਸ ਧਰਮੀ ਰਾਜੇ ਨੇ ਧਰਮ ਦੀ ਪਾਲਣਾ ਵੀ ਕੀਤੀ ਤੇ ਉਹਦੇ ਉੱਤੇ ਫਿਰ ਗੱਦੀ ਵੀ ਨਿਛਾਵਰ ਕਰਨੀ ਪੈ ਗਈ। ਪਰ ਮੈਂ ਸਮਝਦਾ ਮਹਾਰਾਜਿਆਂ ਕੋਲ ਬਹੁਤ ਵੱਡੀਆਂ ਜਾਇਦਾਦਾਂ ਹੋਣਗੀਆਂ, ਪਰ ਇਹ ਜਿਹੜੀ ਨਾਭੇ ਦੀ ਰਿਆਸਤ ਆ, ਇਹਨਾਂ ਕੋਲ ਗੁਰੂ ਦੀ ਬਖਸ਼ਿਸ਼ ਤੇ ਗੁਰੂ ਦੀ ਅਸੀਸ ਦੀ ਵੱਡੀ ਜਾਇਦਾਦ ਆ। ਸੋ ਉਹਨਾਂ ਦੇ ਛੋਟੇ ਸੁਪੁੱਤਰ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਇਹ ਛੋਟੇ ਸੁਪੁੱਤਰ ਸੀ ਰਾਜਾ ਹਿੰਮਤ ਸਿੰਘ ਜੀ, ਜਿਹੜੇ ਕੁਝ ਸਮਾਂ ਪਹਿਲਾਂ ਸਾਤੋਂ ਵਿਛੜ ਗਏ। ਭਲ ਉਮਰ ਹਾਲੇ ਭਾਵੇਂ ਥੋੜ੍ਹੀ ਸੀ, ਪਰ ਕਰਤੇ ਦਾ ਜਦੋਂ ਹੁਕਮ ਆ ਜਾਂਦਾ ਉਦੋਂ ਹਰ ਇੱਕ ਨੂੰ ਜਾਣਾ ਹੀ ਪੈਂਦਾ। ਸੋ ਮੈਂ ਅੱਜ ਅੰਤਮ ਅਰਦਾਸ ਦੇ ਵਿੱਚ ਇੱਥੇ ਸ਼ਾਮਲ ਹੋਇਆ। ਉਹਨਾਂ ਦਾ ਸੁਪੁੱਤਰ ਭਾਨੂ ਪ੍ਰਤਾਪ ਸਿੰਘ ਤੇ ਬਹੂ ਬੀਬੀ ਪ੍ਰੀਤੀ ਸਿੰਘ ਤੇ ਛੋਟਾ ਸੁਪੁੱਤਰ ਜਿਹੜਾ ਪੋਤੇ ਦੇ ਰੂਪ ਦੇ ਵਿੱਚ, ਤੇ ਮੈਨੂੰ ਆਸ ਆ ਕਿ ਲਿੰਕ ਟੁੱਟਾ ਆ ਸੀ ਜਿਹੜਾ ਬਹੁਤ ਚਿਰ ਦਾ, ਉਹ ਪੰਥ ਖਾਲਸੇ ਨਾਲ ਮੁੜ ਕੇ ਜੁੜ ਗਿਆ। ਸੋ ਮੈਂ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਕਾਮਨਾ ਵੀ ਕਰਦਾ, ਸਤਿਗੁਰ ਜੀ ਇਹਨਾਂ ਦੀ ਮਹਾਨ ਵਿਰਾਸਤ ਪੰਥ ਨਾਲ ਤਾਂ ਰਿਸ਼ਤਾ ਹੈਗਾ, ਇਹਨਾਂ ਨੂੰ ਗੁਰਸਿੱਖੀ ਦੀ ਦਾਤ ਵੀ ਬਖਸ਼ਿਸ਼ ਕਰ, ਇਹਨਾਂ ਨੂੰ ਸਾਬਤ ਸੂਰਤ ਨਾਮ ਜਪਣ ਦੀ ਸਤਿਗੁਰ ਜੀ ਵੀ ਪ੍ਰੇਰਨਾ ਕਰੋ, ਤਾਂ ਕਿ ਜਿਹੜੀਆਂ ਪਿਰਤਾਂ ਇਹਨਾਂ ਦੇ ਬਹੁਤ ਸਤਿਕਾਰਯੋਗ ਮਹਾਰਾਜਾ ਰਿਪੂਦਮਨ ਸਿੰਘ ਜੀ ਨੇ ਪਾਈਆਂ, ਉਹ ਪਿਰਤਾਂ ਦੇ ਉੱਤੇ ਪਹਿਰਾ ਦੇ ਸਕਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਤੁਹਾਨੂੰ ਸਰ ਇੱਕ ਜੀ ਮੀਡੀਆ ਨੂੰ ਬਲੈਕ।
ਨਾਭਾ ਰਿਆਸਤ ਦੇ ਜਿਹੜੇ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਸੁਪੁੱਤਰ ਰਾਜਾ ਹਿੰਮਤ ਸਿੰਘ ਜੀ, ਜੋ ਕਿ ਪਿਛਲੇ ਦਿਨੀ ਇਹ ਦੁਨੀਆ ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਏ ਸਨ, ਉਹਨਾਂ ਦੀ ਅੱਜ ਅੰਤਿਮ ਅਰਦਾਸ ਮੌਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀ, ਪੰਜਾਬ ਪੱਧਰ ਤੋਂ ਜਿਹੜੇ ਤੇ ਹੋਰ ਵੱਖ-ਵੱਖ ਰਾਜਾਂ ਤੋਂ ਲੋਕ ਪਹੁੰਚੇ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਕਿਉਂਕਿ ਨਾਭਾ ਰਿਆਸਤ ਇੱਕ ਧਰਮੀ ਰਾਜਿਆਂ ਦੀ ਰਿਆਸਤ ਹੋਈ ਆ ਤੇ ਉਹਨਾਂ ਦੇ ਜਾਣ ਨਾਲ ਸਾਨੂੰ ਬੜਾ ਦੁੱਖ ਲੱਗਿਆ ਤੇ ਸਮੁੱਚੇ ਇਲਾਕੇ ਦੇ ਵਿੱਚ ਜਿਹੜਾ ਸੋਗ ਦੀ ਲਹਿਰ ਆ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਬਾਕੀ ਜਿਹੜਾ ਸਾਡੇ ਇੱਥੇ ਪਰਿਵਾਰ ਉਹਨਾਂ ਦਾ, ਉਹਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਦੁੱਖ ਦੀ ਗੱਲ ਹੈ ਕਿ ਮਹਾਰਾਜਾ ਹਿੰਮਤ ਸਿੰਘ ਦਾ ਜਿਹੜਾ ਕਿ ਆਖਰੀ ਰਾਜਾ ਸੀਗਾ, ਉਹਨਾਂ ਦੇ ਅੰਤਿਮ ਅਰਦਾਸ ਵਿੱਚ ਆਏ ਹਾਂ। ਬਹੁਤ ਵੱਡਾ ਦੁੱਖ ਹੈ ਕਿਉਂਕਿ ਨਾਭੇ ਦੇ ਨਾਲ ਸੰਬੰਧਿਤ ਮਹਾਰਾਜੇ ਧਰਮੀ ਰਾਜੇ ਰਹੇ ਨੇ। ਇਹਨਾਂ ਦਾ ਪਰਿਵਾਰ ਦੀ ਸ਼੍ਰੋਮਣੀ ਅਕਾਲੀ ਦਲ ਨੂੰ, ਪੰਜਾਬ ਨੂੰ ਵੱਡੀ ਦੇਣ ਹੈਗੀ ਆ, ਕਿਉਂਕਿ ਸ਼ਹੀਦੀਆਂ ਕੁਰਬਾਨੀਆਂ ਦਾ ਇਹ ਰਾਜਾ ਪਰਿਵਾਰ ਜਿਹੜਾ ਰਿਹਾ, ਇਹਨਾਂ ਦਾ ਹਮੇਸ਼ਾ ਨਾਭਾ ਕਰਜ਼ਦਾਰ ਰਹੂਗਾ। ਸੋ ਅਸੀਂ ਸਾਰੇ ਉਹਨਾਂ ਮਹਾਰਾਜਾ ਨੂੰ ਯਾਦ ਕਰਕੇ ਅਫਸੋਸ ਤੇ ਦੁੱਖ ਜ਼ਾਹਰ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਨਾਭਾ ਨਿਵਾਸੀਆਂ ਨੂੰ ਤੇ ਉਹਨਾਂ ਦੇ ਮਹਾਰਾਜਾ ਦੇ ਪਰਿਵਾਰ ਨੂੰ ਸਾਰਿਆਂ ਨੂੰ ਭਾਣਾ ਮੰਨਣ ਦੀ ਸ਼ਕਤੀ ਦੇਵੇ।